waheguru ji ਕਾ ਖਾਲਸਾ, waheguru ji ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, Sandhu gurbani channel ਦੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। waheguru ji ਕਾ ਖਾਲਸਾ, waheguru ji ਕੀ ਫਤਿਹ। ਸਤਿਨਾਮ ਸ੍ਰੀ waheguru ji। ਪਾਤਸ਼ਾਹੀ 10ਵੀਂ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ। ਹੇ ਪ੍ਰਭੂ, ਹੱਥ ਦੇ ਕੇ ਸਾਡੀ ਰੱਖਿਆ ਕਰੋ। ਪੂਰਨ ਹੋਏ ਚਿੱਤ ਕੀ ਇੱਛਾ। ਇਹਦੇ ਨਾਲ ਮੇਰੇ ਮਨ ਦੀ ਆਸ ਪੂਰੀ ਹੋ ਜਾਵੇਗੀ। ਤਵ ਚਰਨਨ ਮਨ ਰਹੇ ਹਮਾਰਾ। ਤੁਹਾਡੇ ਚਰਨਾਂ ਨਾਲ ਸਾਡਾ ਮਨ ਜੁੜਿਆ ਰਹੇ। ਅਪਨਾ ਜਾਨ ਕਰੋ ਪ੍ਰਤਿਪਾਰਾ। ਸਾਨੂੰ ਆਪਣਾ ਜਾਣ ਕੇ ਸਾਡੀ ਪਾਲਣਾ ਕਰੋ। ਹਮਰੇ ਦੁਸ਼ਟ ਸਭੈ ਤੁਮ ਘਾਵਿਓ। ਸਾਰੇ ਵੈਰੀ ਨੂੰ ਮੁਕਾ ਦਿਓ। ਆਪ ਹਾਥ ਦੇ ਮੋਹਿ ਬਚਾਵਿਓ। ਆਪਣਾ ਹੱਥ ਦੇ ਕੇ ਮੈਨੂੰ ਬਚਾ ਲਓ। ਸੁਖੀ ਬਸੇ ਮੋਰੋ ਪਰਿਵਾਰਾ। ਮੇਰਾ ਪਰਿਵਾਰ ਸੁਖੀ ਵਸੇ। ਸੇਵਕ ਸਿੱਖ ਸਭੈ ਕਰਤਾਰਾ। ਹੇ ਕਰਤਾਰ, ਸਾਰੇ ਸਿੱਖ ਸੇਵਕ ਸੁਖੀ ਵਸਣ। ਮੋ ਰੱਛਾ ਨਿਜ ਕਰ ਦੈ ਕਰੀਐ। ਮੇਰੀ ਰੱਖਿਆ ਆਪਣਾ ਹੱਥ ਦੇ ਕੇ ਕਰੋ। ਸਭ ਬੈਰਨ ਕੋ ਆਜ ਸੰਘਰੀਐ। ਸਾਰੇ ਵੈਰੀਆਂ ਨੂੰ ਅੱਜ ਹੀ ਮੁਕਾਓ। ਪੂਰਨ ਹੋਏ ਹਮਾਰੀ ਆਸਾ। ਸਾਡੀ ਆਸ ਪੂਰੀ ਹੁੰਦੀ ਰਹੇ। ਤੋਰ ਭਜਨ ਕੀ ਰਹੇ ਪਿਆਸਾ। ਤੇਰੇ ਭਜਨ ਦੀ ਪਿਆਸ ਲੱਗੀ ਰਹੇ। ਤੁਮਹਿ ਛਾੜ ਕੋਈ ਅਵਰ ਨ ਧਿਆਊਂ। ਤੁਹਾਨੂੰ ਛੱਡ ਕੇ ਕਿਸੇ ਹੋਰ ਦਾ ਧਿਆਨ ਨਾ ਧਰਾਂ। ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਜੋ ਵਰ ਚਾਹਾਂ ਤੁਹਾਡੇ ਕੋਲ ਪ੍ਰਾਪਤ ਕਰਾਂ। ਸੇਵਕ ਸਿੱਖ ਹਮਾਰੇ ਤਾਰੀਐ। ਤਾਰ ਲਵੋ ਸਿੱਖ ਸੇਵਕਾਂ ਨੂੰ ਜੋ ਤੁਹਾਡੇ ਹਨ। ਚੁਣ ਚੁਣ ਸ਼ਤਰ ਹਮਾਰੇ ਮਾਰੀਐ। ਸਾਡੇ ਸਾਰੇ ਵੈਰੀਆਂ ਨੂੰ ਚੁਣ ਚੁਣ ਕੇ ਮਾਰ ਦਿਓ। ਆਪ ਹਾਥ ਦੈ ਮੁਝੇ ਉਬਰੀਐ। ਤੁਸੀਂ ਹੱਥ ਦੇ ਕੇ ਮੇਰੀ ਰੱਖਿਆ ਕਰੋ। ਮਰਨ ਕਾਲ ਕਾ ਤਰਾਸ ਨਿਵਰੀਐ। ਮਰਨ ਸਮੇਂ ਦਾ ਡਰ ਮਿਟਾ ਦਿਓ। ਹੋਜੂ ਸਦਾ ਹਮਾਰੇ ਪੱਛਾ। ਤੁਸੀਂ ਸਦਾ ਮੇਰੇ ਸਹਾਈ ਬਣੋ। ਸ਼੍ਰੀ ਅਸਿਧੁਜ ਜੂ ਕਰਿਓ ਰੱਛਾ। ਸ਼੍ਰੀ ਅਸਿਧੁਜ ਜੀ, ਅਸਿਧੁਜ ਕਿਰਪਾਨ ਦੇ ਚਿੰਨ੍ਹ ਵਾਲਾ ਝੰਡਾ, ਤੁਸੀਂ ਮੇਰੀ ਮਦਦ ਕਰਨੀ। ਰਾਖ ਲਿਓ ਮੋਹਿ ਰਾਖਣਹਾਰੇ। ਹੇ ਰਾਖਣਹਾਰ, ਮੈਨੂੰ ਬਚਾ ਲੈਣਾ। ਸਾਹਿਬ ਸੰਤ ਸਹਾਇ ਪਿਆਰੇ। ਸੰਤਾਂ ਦੀ ਸਹਾਇਤਾ ਕਰਨ ਵਾਲੇ ਸੁਆਮੀ ਜੀਓ।
ਦੀਨ ਬੰਧ ਦੁਸ਼ਟਨ ਕੇ ਹੰਤਾ, ਨਿਮਾਣਿਆਂ ਦੇ ਮਿੱਤਰ, ਦੁਸ਼ਟਾਂ ਨੂੰ ਮੁਕਾਉਣ ਵਾਲੇ। ਤੁਮ ਹੋ ਪੁਰੀ ਚਤੁਰਦਸ ਕੰਤਾ, ਤੁਸੀਂ 14 ਪੁਰੀਆਂ ਦੇ ਮਾਲਕ ਹੋ। ਕਾਲ ਪਾਏ ਬ੍ਰਹਮਾ ਬਪੁ ਧਰਾ, ਸਮਾਂ ਪਾ ਕੇ ਬ੍ਰਹਮਾ ਨੇ ਸਰੀਰ ਧਾਰਿਆ। ਕਾਲ ਪਾਏ ਸ਼ਿਵ ਜੂ ਅਵਤਰਾ, ਸਮਾਂ ਪਾ ਕੇ ਸ਼ਿਵ ਜੀ ਨੇ ਅਵਤਾਰ ਧਾਰਿਆ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਮਾਂ ਪਾ ਕੇ ਵਿਸ਼ਨੂੰ ਨੇ ਪ੍ਰਕਾਸ਼ ਕੀਤਾ। ਸਕਲ ਕਾਲ ਕਾ ਕੀਆ ਤਮਾਸ਼ਾ, ਇਹ ਸਾਰਾ ਤਮਾਸ਼ਾ ਕਾਲ ਦਾ ਹੀ ਕੀਤਾ ਹੈ। ਜਵਨ ਕਾਲ ਜੋਗੀ ਸਿਵ ਕੀਓ, ਜਿਸ ਕਾਲ ਨੇ ਸਿਵ ਜੋਗੀ ਨੂੰ ਬਣਾਇਆ। ਬੇਦ ਰਾਜ ਬ੍ਰਹਮਾ ਜੂ ਥੀਓ, ਵੇਦਾਂ ਦਾ ਰਾਜਾ ਬ੍ਰਹਮਾ ਵੀ ਹੋਇਆ। ਜਵਨ ਕਾਲ ਸਭ ਲੋਕ ਸਵਾਰਾ, ਜਿਸ ਕਾਲ ਨੇ ਸਾਰਾ ਜਹਾਨ ਸਵਾਰਿਆ ਹੈ। ਨਮਸਕਾਰ ਹੈ ਤਾਹਿ ਹਮਾਰਾ, ਉਸ ਨੂੰ ਸਾਡੀ ਨਮਸਕਾਰ ਹੈ। ਜਵਨ ਕਾਲ ਸਭ ਜਗਤ ਬਨਾਇਓ, ਜਿਸ ਕਾਲ ਨੇ ਸਾਰਾ ਸੰਸਾਰ ਬਣਾਇਆ ਹੈ। ਦੇਵ ਦੈਤ ਜੱਛਨ ਉਪਜਾਇਓ, ਜਿਸ ਨੇ ਦੇਵਤੇ, ਦੈਂਤ ਅਤੇ ਜੱਛ ਬਣਾਏ ਹਨ। ਆਦਿ ਅੰਤ ਏਕੇ ਅਵਤਾਰਾ, ਜੋ ਸ਼ੁਰੂ ਤੋਂ ਅੰਤ ਤੱਕ ਇੱਕ ਆਪ ਹੀ ਅਵਤਾਰ ਹੈ। ਸੋਈ ਗੁਰੂ ਸਮਝਿਓ ਹਮਾਰਾ, ਸਮਝ ਲਵੋ ਕਿ ਉਹ ਹੀ ਮੇਰਾ ਗੁਰੂ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਉਹਨੂੰ ਹੀ ਸਾਡੀ ਨਮਸਕਾਰ ਹੈ। ਸਕਲ ਪਰਜਾ ਜਿਨ ਆਪ ਸਵਾਰੀ, ਜੋ ਆਪਣੀ ਸਾਰੀ ਪਰਜਾ ਲੁਕਾਈ ਨੂੰ ਆਪ ਸਵਾਰ ਕੇ ਰੱਖਦਾ ਹੈ। ਸਿਵਕਨ ਕੋ ਸਿਵ ਗੁਣ ਸੁਖ ਦੀਓ, ਉਹਨੇ ਆਪਣੇ ਸੇਵਕਾਂ ਨੂੰ ਸ਼ਿਵ ਜੀ ਦੇ ਗੁਣ ਅਤੇ ਸੁਖ ਦਿੱਤੇ ਹਨ। ਸਤ੍ਰਨ ਕੋ ਪਲ ਮੋ ਬਧ ਕੀਓ, ਦੁਸ਼ਮਣਾਂ ਨੂੰ ਪਲ ਭਰ ਵਿੱਚ ਖਤਮ ਕਰ ਦਿੱਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਉਹ ਹਰ ਇੱਕ ਦੇ ਮਨ ਦੀ ਜਾਣਦੇ ਹਨ। ਭਲੇ ਬੁਰੇ ਕੀ ਪੀਰ ਪਛਾਨਤ, ਉਹ ਚੰਗੇ ਮੰਦੇ ਹਰ ਇੱਕ ਦੇ ਹਿਰਦੇ ਨੂੰ ਪਛਾਣਦਾ ਹੈ। ਚੀਟੀ ਤੇ ਕੁੰਚਰ ਅਸਥੂਲਾ, ਕੀੜੀ ਤੋਂ ਭਾਰੇ ਹਾਥੀ ਤੱਕ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਉਹ ਸਾਰਿਆਂ ਉੱਤੇ ਕਿਰਪਾ ਭਰੀ ਨਜ਼ਰ ਕਰਕੇ ਖੁਸ਼ ਹੁੰਦਾ ਹੈ। ਸੰਤਨ ਦੁਖ ਪਾਏ ਤੇ ਦੁਖੀ, ਜੇਕਰ ਸੰਤ ਦੁਖੀ ਹੋਣ ਤਾਂ ਉਹ ਮਹਿਸੂਸ ਕਰਦਾ ਹੈ। ਸੁਖ ਪਾਏ ਸਾਧਨ ਕੇ ਸੁਖੀ, ਜੇ ਸਾਧ ਸੁਖੀ ਹਨ ਤਾਂ ਉਹ ਸੁਖੀ ਹਨ। ਏਕ ਏਕ ਕੀ ਪੀਰ ਪਛਾਣੇ, ਉਹ ਹਰ ਇੱਕ ਦੇ ਦੁੱਖ ਨੂੰ ਪਛਾਣਦਾ ਹੈ। ਘਟ ਘਟ ਕੇ ਪਟ ਪਟ ਕੀ ਜਾਣੈ, ਹਰ ਇੱਕ ਸਰੀਰ ਦੇ ਅੰਦਰਲੇ ਭੇਦ ਜਾਣਦਾ ਹੈ। ਜਬ ਉਦਕਰਖ ਕਰਾ ਕਰਤਾਰਾ, ਜਦ ਪਰਮਾਤਮਾ ਰਚਨਾ ਦਾ ਪਸਾਰਾ ਕਰਦਾ ਹੈ। ਪਰਜਾ ਧਰਤ ਤਬ ਦੇਹ ਅਪਾਰਾ, ਤਦ ਪਰਜਾ ਕਈ ਕਿਸਮ ਦੀ ਪ੍ਰਗਟ ਹੋ ਜਾਂਦੀ ਹੈ।
ਜਬ ਉਦਕਰਖ ਕਰਤ ਹੋ ਕਬਹੂੰ, ਜਦ ਕਿਤੇ ਸਭ ਕੁਝ ਮਿਟਾ ਦਿੰਦੇ ਹੋ। ਤੁਮ ਮੈਂ ਮਿਲਤ ਦੇਹ ਧਰ ਸਭਹੂੰ, ਤਦ ਜੀਵ ਤੁਹਾਡੇ ਵਿੱਚ ਸਮਾ ਜਾਂਦੇ ਹਨ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਸੰਸਾਰ ਵਿੱਚ ਜਿੰਨੇ ਜੀਵ ਆਉਂਦੇ ਹਨ। ਆਪ ਆਪਣੀ ਬੂਝ ਉਚਾਰੇ, ਹਰ ਇੱਕ ਆਪਣੀ ਸਮਝ ਅਨੁਸਾਰ ਤੁਹਾਡੇ ਗੁਣ ਗਾਉਂਦਾ ਹੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਤੁਸੀਂ ਸਭ ਕੁਝ ਤੋਂ ਅਲੱਗ ਰਹਿੰਦੇ ਹੋ। ਜਾਣਤ ਬੇਦ ਭੇਦ ਅਰ ਆਲਮ, ਇਹ ਗੱਲ ਵੇਦ ਤੇ ਵਿਦਵਾਨ ਜਾਣਦੇ ਹਨ। ਨਿਰੰਕਾਰ ਨਿਰਬਿਕਾਰ ਨਿਰਲੰਭ, ਤੁਸੀਂ ਸਰੀਰ ਤੋਂ ਰਹਿਤ, ਬੁਰਾਈ ਤੋਂ ਰਹਿਤ ਤੇ ਲੋਭ ਤੋਂ ਰਹਿਤ ਹੋ। ਆਦਿ ਅਨੀਲ ਅਨਾਦਿ ਅਸੰਭ, ਤੁਸੀਂ ਸ਼ੁਰੂ ਤੋਂ ਹੋ ਕੇ ਰੰਗ ਰਹਿਤ ਹੋ, ਤੁਹਾਡੇ ਮੁੱਢ ਦੀ ਖਬਰ ਨਹੀਂ ਤੇ ਜਨਮ ਰਹਿਤ ਹੋ। ਤਾ ਕਾ ਮੂੜ ਉਚਾਰਤ ਭੇਦਾ, ਮੂਰਖ ਉਹਦੇ ਭੇਦ ਦੱਸਦੇ ਹਨ। ਜਾ ਕੋ ਭੇਵ ਨ ਪਾਵਤ ਬੇਦਾ, ਜਿਸ ਦਾ ਭੇਦ ਵੇਦ ਨਹੀਂ ਪਾ ਸਕੇ। ਤਾ ਕੋ ਕਰ ਪਾਹਨ ਅਨੁਮਾਨਤ, ਕਈ ਉਸ ਨੂੰ ਪੱਥਰ ਕਰਕੇ ਮੰਨਦੇ ਹਨ। ਮਹਾ ਮੂੜ ਕਛੁ ਭੇਦ ਨ ਜਾਣਤ, ਮਹਾਮੂਰਖ ਉਸ ਦਾ ਕੁਝ ਵੀ ਭੇਦ ਨਹੀਂ ਜਾਣਦੇ। ਮਹਾਦੇਵ ਕੋ ਕਹਿਤ ਸਦਾ ਸ਼ਿਵ, ਮਹਾਨ ਦੇਵਤੇ ਹਰੀ ਨੂੰ ਸਦਾ ਸ਼ਿਵ ਕਹਿੰਦੇ ਹਨ। ਨਿਰੰਕਾਰ ਕਾ ਚੀਨਤ ਨਹੀਂ ਭਿਵ, ਪਰਮਾਤਮਾ ਦਾ ਭੇਦ ਨਹੀਂ ਜਾਣਦੇ। ਆਪ ਆਪਣੀ ਬੁੱਧ ਹੈ ਜੇਤੀ, ਜਿੰਨੀ ਜਿੰਨੀ ਕਿਸੇ ਦੀ ਅਕਲ ਹੈ। ਬਰਨਤ ਭਿੰਨ ਭਿੰਨ ਤੇ ਤੇਤੀ, ਤੇ ਉਸੇ ਤਰ੍ਹਾਂ ਤਰ੍ਹਾਂ ਵੱਖ ਵੱਖ ਵਰਣਨ ਕਰਦੇ ਹਨ। ਤੁਮਰਾ ਲਖਾ ਨਾ ਜਾਏ ਪਸਾਰਾ, ਤੁਹਾਡਾ ਪਸਾਰਾ ਜਾਣਿਆ ਨਹੀਂ ਜਾ ਸਕਦਾ। ਕਿਹ ਬਿਧ ਸਜਾ ਪ੍ਰਥਮ ਸੰਸਾਰਾ, ਕਿ ਪਹਿਲੇ ਪਹਿਲ ਰਚਨਾ ਕਿਵੇਂ ਰਚੀ। ਏਕੇ ਰੂਪ ਅਨੂਪ ਸਰੂਪਾ, ਤੂੰ ਏਕੋ ਰੂਪ ਤੇ ਸੁੰਦਰ ਸਰੂਪ ਵਾਲਾ ਹੈ। ਰੰਕ ਭਇਓ ਰਾਵ ਕਹੀ ਭੂਪਾ, ਕਿਤੇ ਕੰਗਾਲ, ਕਿਤੇ ਅਮੀਰ, ਕਿਤੇ ਰਾਜੇ ਬਣ ਜਾਂਦੇ ਹੋ। ਅੰਡਜ ਜੇਰਜ ਸੇਤਜ ਕੀਨੀ, ਉਹਦੇ ਆਂਡੇ, ਜੇਰ, ਗਰਭ, ਸੇਤਜ, ਪਸੀਨਾ, ਗੰਦਗੀ ਤੋਂ ਜਨਮ ਲੈਣਾ ਬਣਾਇਆ। ਉਤਭੁਜ ਖਾਨ ਬਹੁ ਰਚ ਦੀਨੀ, ਅਤੇ ਧਰਤੀ ਤੋਂ ਬੂਟੇ ਉੱਗਣ ਦੇ ਢੰਗ, ਇਹਨਾਂ ਖਾਣੀਆਂ ਪੈਦਾਇਸ਼ ਦੇ ਚਾਰ ਢੰਗਾਂ ਦੇ ਉਸ ਦੇ ਰਚਨਾ ਕਰ ਦਿੱਤੀ। ਕਹੂੰ ਫੂਲ ਰਾਜਾ ਹ੍ਵੈ ਬੈਠਾ, ਕਿਤੇ ਕੰਵਲ ਫੁੱਲ ਉੱਤੇ ਰਾਜਾ ਬ੍ਰਹਮਾ ਬਣ ਬੈਠਾ ਹੈ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ, ਕਦੀ ਰਚਨਾ ਨੂੰ ਸਮੇਟ ਕੇ ਸ਼ਿਵ ਜੀ ਬਣ ਕੇ ਕੀਤੀ ਰਚਨਾ ਨੂੰ ਇਕੱਠਾ ਕਰ ਲੈਂਦਾ ਹੈ। ਸਗਰ ਸ੍ਰਿਸ਼ਟੀ ਦਿਖਾਏ ਅਚੰਭਵ। ਸਗਰ ਸ੍ਰਿਸ਼ਟੀ ਦਿਖਾਏ ਅਚੰਭਵ, ਸਾਰੀ ਸ੍ਰਿਸ਼ਟੀ ਨੂੰ ਇੱਕ ਅਜੀਬ ਖੇਡ ਦਿਖਾਉਂਦਾ ਹੈ। ਆਦਿ ਜੁਗਾਦਿ ਸਰੂਪ ਸੁਯੰਭਵ, ਆਪ ਸ਼ੁਰੂ ਤੋਂ। ਸਗਰ ਸ੍ਰਿਸ਼ਟੀ ਦਿਖਾਏ ਅਚੰਭਵ, ਸਾਰੀ ਸ੍ਰਿਸ਼ਟੀ ਨੂੰ ਇੱਕ ਅਜੀਬ ਖੇਡ ਦਿਖਾਉਂਦਾ ਹੈ। ਆਦਿ ਜੁਗਾਦਿ ਸਰੂਪ ਸੁਯੰਭਵ, ਆਪ ਸ਼ੁਰੂ ਤੋਂ ਯੁਗਾਂ ਵਿੱਚ ਸੁੰਦਰ ਰੂਪ ਵਾਲਾ ਆਪੇ ਹੀ ਹੋਇਆ ਹੈ। ਅਬ ਰੱਛਾ ਮੇਰੀ ਤੁਮ ਕਰੋ, ਹੁਣ ਤੁਸੀਂ ਮੇਰੀ ਰੱਖਿਆ ਕਰੋ। ਸਿੱਖ ਉਬਾਰ ਅਸਿੱਖ ਸੰਘਰੋ, ਸੇਵਕਾਂ ਨੂੰ ਤਾਰੋ ਅਤੇ ਬੇਮੁਖਾਂ ਦਾ ਨਾਸ਼ ਕਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ, ਜਿੰਨੇ ਵੀ ਦੁਸ਼ਟ ਉੱਠਦੇ ਤੇ ਪੈਦਾ ਹੋ ਰਹੇ ਹਨ। ਸਕਲ ਮਲੇਛ ਕਰੋ ਰਨ ਘਾਤਾ, ਇਹਨਾਂ ਸਾਰੇ ਬੁਰੇ ਬੰਦਿਆਂ ਨੂੰ ਯੁੱਧ ਕਰਕੇ ਮਾਰ ਮੁਕਾਓ। ਸ਼੍ਰੀ ਅਸਿਧੁਜ ਤਵ ਸਰਣੀ ਪਰੇ, ਜੋ ਤੁਹਾਡੀ ਸ਼ਰਨ ਆ ਜਾਣ। ਤਿਨਕੇ ਦੁਸ਼ਟ ਦੁਖਿਤ ਹੋਇ ਮਰੇ, ਉਹਨਾਂ ਦੇ ਵੈਰੀ ਦੁਖੀ ਹੋ ਕੇ ਮਰਦੇ ਹਨ। ਪੁਰਖ ਜਵਨ ਪਗ ਪਰੇ ਤਿਹਾਰੇ, ਜਿਹੜੇ ਲੋਕ ਤੁਹਾਡੇ ਪੈਰੀਂ ਪੈ ਜਾਂਦੇ ਹਨ। ਤਿਨਕੇ ਤੁਮ ਸੰਕਟ ਸਭ ਟਾਰੇ, ਤੁਸੀਂ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਹਟਾ ਦਿੰਦੇ ਹੋ। ਜੋ ਕਲ ਕੋ ਏਕ ਬਾਰ ਧਿਆਏ, ਜੋ ਅਕਾਲ ਪੁਰਖ ਨੂੰ ਇੱਕ ਵਾਰ ਧਿਆਉਂਦੇ ਹਨ। ਤਾ ਕੇ ਕਾਲ ਨਿਕਟ ਨਹੀਂ ਆਏ, ਮੌਤ ਉਹਨਾਂ ਦੇ ਨੇੜੇ ਨਹੀਂ ਆਉਂਦੀ। ਰੱਛਾ ਹੋਈ ਤਾਹਿ ਸਭ ਕਾਲਾ, ਉਹਦੀ ਸਦਾ ਹੀ ਰਕਸ਼ਾ ਹੁੰਦੀ ਹੈ। ਦੁਸ਼ਟ ਅਰਿਸ਼ਟ ਟਰੇ ਤਤਕਾਲਾ, ਉਹਨਾਂ ਦੇ ਦੁਸ਼ਮਣ ਦੁੱਖ ਝਟਪਟ ਮਿਟ ਜਾਂਦੇ ਹਨ। ਕਿਰਪਾ ਦ੍ਰਿਸ਼ਟਿ ਤਨ ਜਾਹਿ ਨਿਹਰਿਹੋ, ਜਿਨ੍ਹਾਂ ਨੂੰ ਮਿਹਰ ਦੀ ਨਜ਼ਰ ਦੇ ਨਾਲ ਦੇਖਦੇ ਹੋ। ਤਾ ਕੇ ਤਾਪ ਤਨਕ ਮੈ ਹਰਿਹੋ, ਉਹਨਾਂ ਦੇ ਸਾਰੇ ਦੁੱਖ ਪਲ ਭਰ ਵਿੱਚ ਦੂਰ ਹੁੰਦੇ ਹਨ। ਰਿੱਧ ਸਿੱਧ ਘਰ ਮੋ ਸਭ ਹੋਈ, ਉਹਨਾਂ ਦੇ ਘਰ ਵਿੱਚ ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਦੁਸ਼ਟ ਛਾਂ ਸਕੇ ਨਾ ਕੋਈ, ਕੋਈ ਦੁਸ਼ਟ ਉਹਨਾਂ ਦੇ ਪਰਛਾਵੇਂ ਨੂੰ ਵੀ ਛੂਹ ਨਹੀਂ ਸਕਦਾ। ਏਕ ਬਾਰ ਜਿਨ ਤੁਮੈ ਸੰਭਾਰਾ, ਜਿਸ ਨੇ ਇੱਕ ਵਾਰ ਵੀ ਤੈਨੂੰ ਯਾਦ ਕੀਤਾ ਹੈ। ਕਾਲ ਫਾਸ ਤੇ ਤਾਹਿ ਉਬਾਰਾ, ਤੁਸੀਂ ਉਹਨੂੰ ਮੌਤ ਦੀ ਫਾਹੀ ਤੋਂ ਬਚਾ ਲਿਆ। ਜਿਨ ਨਰ ਨਾਮ ਤਿਹਾਰੋ ਕਹਾ, ਜਿਸ ਮਨੁੱਖ ਨੇ ਤੁਹਾਡਾ ਨਾਮ ਜਪਿਆ। ਦਾਰਿਦ ਦੁਸ਼ਟ ਦੋਖ ਤੇ ਰਹਾ, ਉਹ ਦਲਿੱਦਰ ਦੁਸ਼ਟਾਂ ਦੁੱਖਾਂ ਤੋਂ ਬਚ ਗਿਆ ਹੈ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਤਲਵਾਰ ਦੇ ਨਿਸ਼ਾਨ ਵਾਲੇ ਝੰਡਾ ਧਾਰੀ ਰਖਵਾਲੇ ਵਾਹਿਗੁਰੂ, ਮੈਂ ਤੁਹਾਡੀ ਸ਼ਰਨ ਆ ਗਿਆ ਹਾਂ। ਆਪ ਹਾਥ ਦੈ ਲੇਹੁ ਉਬਾਰੀ, ਤੁਸੀਂ ਹੱਥ ਦੇ ਕੇ ਮੈਨੂੰ ਬਚਾ ਲਵੋ। ਸਰਬ ਠੌਰ ਮੋ ਹੋਹੁ ਸਹਾਈ, ਤੁਸੀਂ ਮੇਰੀ ਹਰ ਥਾਂ ਤੇ ਸਹਾਇਤਾ ਕਰੋ। ਦੁਸ਼ਟ ਦੋਖ ਤੇ ਲੇਹੁ ਬਚਾਈ, ਦੁਸ਼ਟਾਂ ਅਤੇ ਦੁੱਖਾਂ ਤੋਂ ਬਚਾ ਲਵੋ। ਸਤਿਨਾਮ ਸ਼੍ਰੀ waheguru ji.